ਮਨੁੱਖ ਸਾਰੇ ਧਾਰਮਿਕ ਕਰਮ ਕਰੇ ਨਾਮ ਨਾ ਜਪੇ ਤੋ ਇੰਜ ਕਹੋ ਸਾਹਿਬ ਗੁਰੂ ਨਾਨਕ ਦੇਵ ਜੀ ਕਹਿੰਦੇ ਸਭ ਕੁਝ ਅਜਾਏ ਜਪੋ ਤ ਏਕੋ ਨਾਮ ਅਵਰ ਨਿਰਾਫਲ ਕਾਮ ਨਿਸਫਲ ਸਮਝ ਲਓ ਫਿਜ਼ੂਲ ਸਮਝ ਲਓ ਮੈਂ ਫਿਰ ਅਰਜ਼ ਕਰਾਂ ਬਾਹਰ ਦੇ ਸਾਰੇ ਧੰਦੇ ਬੇਮੈਨੀ ਹੋ ਜਾਣਗੇ ਅਗਰ ਧਨ ਨਹੀਂ ਮਿਲੇ ਸਾਰੇ ਧਾਰਮਿਕ ਕਰਮ ਬੇਮੈਨੇ ਹੋ ਜਾਣਗੇ ਅਗਰ ਨਾਮ ਨਹੀਂ ਜਪਿਆ ਜਪੋ ਤਾ ਏਕੋ ਨਾਮ ਆਵਰ ਨਿਰਾਫਲ ਕਾਮਾ ਧੰਦਾ ਫਲਦਾਇਕ ਹੋ ਗਏ ਧਨ ਮਿਲ ਗਏ ਠੀਕ ਸਾਰੇ ਧਾਰਮਿਕ ਕਰਮ ਫਲਦਾਇਕ ਹੋ ਗਏ ਨਾਮ ਜਪਣ ਲੱਗਦੇ ਬੁਰਦਾਰੇ ਆਰੇ ਪਾਠ ਕਰ ਰਿਹਾ ਸੇਵਾ ਕਰ ਰਿਹਾ ਹੈ ਦਾਨ ਕਰ ਰਿਹਾ ਹੈ ਪੁੰਨ ਕਰ ਰਿਹਾ ਹੈ ਬਹੁਤ ਕੁਝ ਕਰ ਰਿਹਾ ਹੈ ਨਾਮ ਨਹੀਂ ਜਪ ਰਿਹਾ ਇਹਨੇ ਸਾਰੇ ਸਾਧਨ ਤੇ ਜੁਟਾ ਲਏ ਨੇ ਪਰ ਜਿਸ ਲਈ ਸਾਧਨ ਜੁਟਾਏ ਨੇ ਉਹ ਤੇ ਕਰਦਾ ਹੀ ਨਹੀਂ ਪਿਆ ਜਪੋ ਤਾਂ ਏਕੋ ਨਾਮ ਅਵਰ ਨਿਰਾਫਲ ਕਾਮਾ ਦੂਸਰਾ ਨੁਕਤਾ ਧਨ ਕਮਾਣ ਲਈ ਸਮਾਂ ਖਰਚ ਕਰਨਾ ਪਵੇਗਾ ਧਨ ਕਮਾਣ ਲਈ ਸਰੀਰਕ ਮਿਹਨਤ ਵੀ ਚਾਹੀਦੀ ਧਨ ਕਮਾਣ ਲਈ ਅਕਲ ਵੀ ਚਾਹੀਦੀ ਧਰਮ ਕਮਾਣ ਵਾਸਤੇ ਵੀ ਸਮਾਂ ਚਾਹੀਦਾ ਅਕਲ ਵੀ ਚਾਹੀਦੀ ਸਰੀਰਕ ਬਲ ਵੀ ਚਾਹੀਦਾ ਬਿਮਾਰ ਬੰਦਾ ਕਮਜ਼ੋਰ ਬੰਦਾ ਕਿਸ ਤਰ੍ਹਾਂ ਨਾਮ ਜਪੇਗਾ ਬਿਮਾਰ ਬੰਦਾ ਹੈ ਕਮਜ਼ੋਰ ਬੰਦਾ ਹੈ ਕਿਵੇਂ ਧਨ ਕਮਾਏਗਾ ਧਨ ਬਾਰ ਕਮ ਆਂਦਾ ਹੈ ਅੰਦਰ ਦੀਆਂ ਸੋਗ ਚਿੰਤਾਵਾਂ ਨੂੰ ਨੇ ਮਿਟਾ ਸਕਦਾ ਧਰਮ ਅੰਦਰ ਕਮ ਆਉਂਦਾ ਹੈ ਇਸ ਵਾਸਤੇ ਕਹਿੰਦੇ ਨੇ ਨਾਮ ਵੀ ਇੱਕ ਦੌਲਤ ਹੈ ਭਾਈ ਸਾਹਿਬ ਬਾਈ ਨੰਦ ਲਾਲ ਦਾ ਫਰਮਾਨ ਦੌਲਤੇ ਜਾਵੇ ਦਬਾਸ਼ਦ ਬੰਦਗੀ ਬੰਦਗੀ ਕਉਣ ਬੰਦਗੀ ਕਉਣ ਬੰਦਗੀ ਹਮੇਸ਼ਾ ਦੀ ਦੌਲਤ ਜੋ ਲੋਕ ਪਰ ਲੋਕ ਦੇ ਸੁਖ ਦੇ ਸਕਦੀ ਏ ਬੰਦਗੀ ਹੈ ਗਰ ਬਜ਼ੁਰਗੀ ਬਾਇਦਤ ਕਉਣ ਬੰਦਗੀ ਵਰਨਾ ਆਖਰ ਮੇ ਕਸ਼ੀ ਸ਼ਰਮਿੰਦਗੀ ਜੇ ਤੁਮ ਬਜ਼ੁਰਗੀ ਚਾਹੰ ਹੈ ਮਹਾਨਤਾ ਚਾਹੰ ਹੈ ਮਾਨਤਾਣ ਚਾਹੰ ਹੈ जप प्रभु दान गर्भ बुजुर्गे बायत गुण बन्दे गुण वर्ण आकाश में कसी शर्मिंदगी दौलते सरमाया ईमान भवद ईमान दी दौलत ऐसी दौलत है धर्म दा धन ऐसा धन है दौलते सरमाया ईमान भवद ਹਰ ਗਦਾ ਅਜ਼ਿਆਦ ਹੋ ਸੁਲਤਾਨ ਬਵਨ ਪ੍ਰਮਾਤਮਾ ਦੀ ਯਾਦ ਪ੍ਰਭੂ ਦਾ ਨਾਮ ਹਰ ਬਿਖਾਰੀ ਨੂੰ ਬਾਦਸ਼ਾਹਾਂ ਦਾ ਬਾਦਸ਼ਾਹ ਬਣਾ ਦਿੰਦਾ ਜਿਸ ਨੂੰ ਬਖਸ਼ੇ ਸਿਵ ਸਲਾ ਨਾਨਕ ਪਾਦਸ਼ਾਹੀ ਪਾਦਸ਼ਾਹ ਸੰਸਾਰ ਦੇ ਜਿਹੜੇ ਬਾਦਸ਼ਾਹ ਨੇ ਉਹਨਾਂ ਦਾ ਬਾਦਸ਼ਾਹ ਬਣਾ ਦਿੰਦਾ ਉਹਨਾਂ ਦਾ ਮਾਲਕ ਬਣਾ ਦਿੰਦਾ ਇਤਨੀ ਉੱਚੀ ਅਵਸਥਾ ਦੌਲਤੇ ਸਰਮਾਇ ਇਮਾਂ ਬਵਨ ਹਰ ਗਦਾ ਅਜ਼ਿਆਦ ਉਹ ਸੁਲਤਾਨ ਬਵਤ ਤੋ ਮੈਂ ਫਿਰ ਦੋਰਾਵਾ ਧਨ ਕਮਾਣ ਲਈ ਸਮਾਂ ਚਾਹੀਦਾ ਵਕਤ ਚਾਹੀਦਾ ਧਰਮ ਕਮਾਣ ਲਈ ਵੀ ਵਕਤ ਚਾਹੀਦਾ ਸਮਾਂ ਚਾਹੀਦਾ ਧਨ ਕਮਾਣ ਲਈ ਅਕਲ ਚਾਹੀਦੀ ਹੈ ਧਰਮ ਵੀ ਬੇਵਕੂਫ ਬੰਦੇ ਮੂੜ ਬੰਦੇ ਨਹੀਂ ਕਮਾ ਸਕਦੇ ਕੋਈ ਸੋਝ ਸਮਝ ਚਾਹੀਦੀ ਹੈ ਇਹ ਸੋਚ ਸਮਝ ਸੰਗਤ ਦੇ ਚ ਮਿਲਦੀ ਹੈ ਗੁਰੂ ਦਵਾਰੇ ਹੋਏ ਸੋਜੀ ਪਾਇਸੀ ਇਹ ਸਮਝ ਇਥੋਂ ਮਿਲਦੀ ਹਾਰ ਪਰਿਓ ਸਵਾਮੀ ਕੇ ਦਵਾਰੇ ਦੀਜੇ ਬੁੱਧ ਵਿਵੇਕ اے ਪ੍ਰਭੂ ਥਕ ਹਾਰ ਕੇ اے ਗੁਰੂ ਮੈਂ ਤੇਰੀ ਸ਼ਰਨ ਆਇਆ ਤੂੰ ਮੈਨੂੰ ਉਹ ਅਕਲ ਦੇ ਜਿਹੜੀ ਰੱਬ ਨੂੰ ਸਮਝ ਸਕਦੀ ਤੂੰ ਮੈਨੂੰ ਉਹ ਹਿਰਦਾ ਦੇ ਜਿਹੜਾ ਪ੍ਰਭੂ ਨੂੰ ਜਪ ਸਕਦਾ ਇਹ ਮੰਗ ਹੈ ਆਰ ਪਰਿਉ ਸਵਾਮੀ ਕੇ ਦਵਾਰੇ ਦੀਜੇ ਬੁੱਧ ਬਿਬੇਕਾ ਮੈਂ ਫਿਰ ਦੋਹਰਾਵਾਂ ਧਨ ਕਮਾਉਣ ਲਈ ਸਰੀਰਕ ਬਲ ਚਾਹੀਦਾ ਤਾਕਤ ਚਾਹੀਦੀ ਹੈ ਸਰੀਰ ਦੇ ਵਿੱਚ ਧਰਮ ਕਮਾਉਣ ਲਈ ਵੀ ਚਾਹੀਦੀ ਕਮਜ਼ੋਰ ਬੰਦਾ ਲਾਗਰ ਬੰਦਾ ਬਿਮਾਰ ਬੰਦਾ ਕਿਵੇਂ ਅਮਰਤ ਵੇਲੇ ਉੱਠੇਗਾ ਕਿਵੇਂ ਨਾਮ ਜਪੇਗਾ ਕਿਸ ਤਰ੍ਹਾਂ ਗੁਰਦੁਆਰੇ ਆਏਗਾ ਸਰੀਰਕ ਤੌਰ ਤੇ ਨਿਰਵਲ ਮਨਕ ਨਾਲ ਧਨ ਕਮਾ ਸਕਦਾ ਨਾ ਧਰਮ ਅਕਲ ਦੇ ਤਲ ਤੇ ਮੂੜ ਬੰਦਾ ਨਾ ਡੰਗ ਨਾਲ ਧਨ ਕਮਾ ਸਕਦਾ ਇਹਨਾਂ ਧਰਮ ਆਲਸੇ ਮਨਕ ਜੋ ਸਮਾਂ ਹੀ ਨਹੀਂ ਕੱਢਦਾ ਨਾ ਧਨ ਕਮਾ ਸਕਦਾ ਨਾ ਧਰਮ ਧਨ ਸਮਾਂ ਮੰਗਦਾ ਹੈ ਧਰਮ ਵੀ ਸਮਾਂ ਮੰਗਦਾ ਹੈ ਧਨ ਅਕਲ ਮੰਗਦਾ ਹੈ ਨਾਮ ਵੀ ਧਰਮ ਵੀ ਅਕਲ ਮੰਗਦਾ ਹੈ ਸ਼ਰੀਰਕ ਸ਼ਕਤੀ ਚਾਹੀਦੀ ਹੈ ਧਨ ਕਮਾਣ ਵਾਸਤੇ ਸ਼ਰੀਰਕ ਬਲ ਚਾਹੀਦਾ ਹੈ ਧਾਰਮਿਕ ਸਾਧਨਾ ਕਰਨ ਵਾਸਤੇ ਮਨੁੱਖ ਧਨ ਕਮਾਣ ਲਈ ਸਮਾਂ ਕੱਢ ਲੈਂਦਾ ਹੈ ਧਰਮ ਲਈ ਨਹੀਂ ਧਨ ਕਮਾਣ ਵਿੱਚ ਪੂਰੀ ਅਕਲ ਵਰਤ ਲੈਂਦਾ ਹੈ ਧਰਮ ਦੇ ਵਿੱਚ ਨਹੀਂ ਕਦੇ ਕਦਾਂ ਕੋਈ ਵਰਤਦੇ ਨੇ ਨਹੀਂ ਤੇ ਸਾਰੀ ਦੁਨੀਆ ਦਾ ਮੈਂ ਭਰਮਣ ਕਰਕੇ ਦੇਖਿਆ ਔਲ 45 ਸਾਲ ਹੋ ਗਏ ਨੇ ਮੈਨੂੰ ਇਹ ਕਥਾ ਕਰਦਿਆਂ ਥੋੜੇ ਜਿਹੇ ਬੰਦੇ ਨੇ ਜੋ ਅਕਲ ਨੂੰ ਵਰਤਦੇ ਨੇ ਨਾਮ ਕਮਾਣ ਵਿੱਚ ਨਾਮ ਜਪਣ ਦੇ ਵਿੱਚ ਜਗਤ ਦੇ ਵਿੱਚ ਬਹੁਤ ਥੋੜੇ ਜਿਹੇ ਬੰਦੇ ਨੇ ਜੋ ਨਾਮ ਜਪਣ ਲਈ ਸਮਾਂ ਕੱਢਦੇ ਪੁਰਾਣਾ ਜ਼ਮਾਨਾ ਤੇ ਦਰੇਲਾ ਮੋਟਰਾਂ ਗੱਡੀਆਂ ਨਹੀਂ ਸਨ ਹਵਾਈ ਜਹਾਜ਼ ਨਹੀਂ ਸਨ ਜ਼ਮੀਨ ਦਾ ਸਫ਼ਰ ਮਨੁੱਖ ਪੈਰਾਂ ਨਾਲ ਚੱਲ ਕੇ ਤੈਅ ਕਰਦਾ ਸੀ 10-15 ਮੀਲ ਦੀ ਬਾਟ ਵੀ ਹੋਵੇ ਤੇ ਸਾਰਾ ਦਿਨ ਲੱਗ ਜਾਂਦਾ ਸੀ ਚੱਲਦੇ ਆ ਚੱਲਦੇ ਧਰਮ ਦਾ ਮਾਰਗ ਵੀ ਬੜਾ ਸੁਸਤ ਸੀ ਤੀਰਥਾਂ ਦਾ ਰਟਨ ਵਰਤ ਰੱਖੋ 33 ਕਰੋੜ ਦੇਵਤਿਆਂ ਦੀ ਪੂਜਾ ਤਰ੍ਹਾਂ ਤਰ੍ਹਾਂ ਦੇ ਕਰਮ ਸਾਧਨਾ ਅਠਾਠ ਤੀਰਥਾਂ ਦਾ ਭਰਮਣ ਤਰ੍ਹਾਂ ਤਰ੍ਹਾਂ ਦੇ ਹਵਨ ਯੱਗ ਪੂਜਾ ਪਾਠ ਬੜੀ ਲੰਬੀ ਕਰਿਆ ਸੀ ਸੁਸਤਦੰਸੀ ਹੌਲੇ ਹੌਲੇ ਜਿਵੇਂ ਉਹਨਾਂ ਦੇ ਨਾਲ ਜ਼ਮੀਨ ਦਾ ਰਸਤਾ ਆਹਸਤਾ ਆਹਸਤਾ ਤੈ ਹੁੰਦਾ ਸੀ ਧਰਮ ਦੇ ਮਾਰਗ ਤੇ ਵੀ ਲੋਕੀ ਆਹਸਤਾ ਆਹਸਤਾ ਚੱਲਦੇ ਸਨ ਪਰ ਚੱਲਦੇ ਸਨ ਬੌਤਾਂ ਦੇ ਚੱਲਦੇ ਸਨ ਯੁੱਗ ਦੇ ਬਦਲਦਿਆਂ ਯੁੱਗ ਬਦਲਦਾ ਹੈ ਮਨੁੱਖ ਦੀ ਸੋਚਣੀ ਦੇ ਮੁਤਾਬਕ ਵਿਚਾਰਾਂ ਦੇ ਮੁਤਾਬਕ ਅਕਲ ਦੇ ਮੁਤਾਬਕ ਆਪਦੀ ਗੈਤੜੀ ਅਰਸ ਕਰਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਕਿਸ ਤਰ੍ਹਾਂ ਨਾਪੋਗੇ ਤੋਲੋਗੇ ਯੁੱਗ ਬਦਲ ਗਏ ਸੋਈ ਚੰਦ ਚੜ੍ਹੇ ਸੇ ਤਾਰੇ ਸੋਈ ਦਿਨ ਇਹ ਰਤਬਤ ਰਹੇ ਸੂਰਜ ਤੇ ਉਹ ਹੀ ਜਿਹੜਾ ਸਤਜੁਗ ਦੇ ਸੀ ਚੰ드ਰਮਾ ਵੀ ਹੋਈ ਹੈ ਇਹ ਜ਼ਮੀਨ ਵੀ ਹੋਈ ਹੈ ਗ੍ਰਹਿ ਨੇ ਛੱਤਰ ਤਾਰੇ ਸਿਆਰੇ ਵੀ ਹੋਈ ਨੇ ਵਗਦੀ ਹੋਈ ਪਮਣ ਵੀ ਹੋਈ ਏ ਗੁਰੂ ਨਾਨਕ ਕਨਨ ਸਾਗਰ ਸਮੁੰਦਰ ਵੀ ਹੋਈ ਏ ਜੋ ਹਜ਼ਾਰਾਂ ਸਾਲ ਪਹਿਲੇ ਸੀ ਹੋਈ ਏ ਸੋਈ ਚੰਦ ਚੜੇ ਸੇ ਤਾਰੇ ਸੋਈ ਦਿਨ ਅਰ ਤਪ ਤਰ ਹੈ ਉਹੀ ਦਿਨ ਅਰ ਉਹੀ ਸੂਰਜ ਤਪਦਾ ਤੇ ਜੋ ਹਜ਼ਾਰਾਂ ਸਾਲ ਪਹਿਲੇ ਸੀ ਉਹੀ ਚੰਦਰਮ ਆਪਣੀਆਂ ਕਿਰਨਾਂ ਦੇ ਨਾਲੀ ਚਾਨਣੀ ਵੰਡ ਰਿਹਾ ਜੋ ਹਜ਼ਾਰਾਂ ਸਾਲ ਪਹਿਲੇ ਸੀ। ਉਹੀ ਗ੍ਰਹਿ ਛਤਰ ਤਾਰੇ ਸਿਆਰੇ ਨੇ ਉਹੀ ਜ਼ਮੀਨ ਹੈ ਉਹੀ ਸਾਗਰ ਹੈ। ਰਾਮਕਲੀ ਮੱਲਾ ਪਹਿਲੇ ਰਾਮਕਲੀ ਰਾਗ ਦੇ ਵਿੱਚ ਮੇਰੇ ਪਾਤਸ਼ਾਹ ਕਹਿੰਦੇ ਨੇ। ਸੋਈ ਚੰਦ ਚੜੇ ਸੇ ਤਾਰੇ ਸੋਈ ਦਿਨਿਰ ਤਪਤ ਰਹੇ। ਸਾਧਰਤੇ ਸਾ ਪਵਨ ਝੁਲਾ ਰਹੇ ਜੁਗਜੀ ਖੇਲੇ ਥਾਂ ਕੈਸੇ। ਉਹੀ ਧਰਤੀ ਹੈ ਜੋ ਹਜ਼ਾਰਾਂ ਸਾਲ ਪਹਿਲੇ ਸੀ ਜੋ ਸਤਜੁਗ ਦੇ ਸੀ ਸਾ ਪਵਨ ਝੁਲਾਰੇ ਝੁਲਦੀ ਹੋਈ ਪਵਨ ਵੀ ਹੋਈ ਹੈ ਹਵਾ ਵੀ ਹੋਈ ਹੈ ਕੋਈ ਨਵੀਂ ਨਹੀਂ ਹੈ ਜੋ ਸਤਜੁਗ ਦੇ ਚ ਪਵਨ ਵਗਦੀ ਸੀ ਉਹੀ ਹੈ ਜੋ ਸਤਜੁਗ ਦੇ ਚ ਧਰਤੀ ਸੀ ਉਹੀ ਹੈ ਜੋ ਸਤਜੁਗ ਦੇ ਸੂਰਜ ਚੰਦ ਤਾਰੇ ਸਨ ਉਹੀ ਨੇ ਮਹਾਰਾਜ ਕਹਿੰਦੇ ਨੇ ਫਿਰ ਕਿਸ ਤਰ੍ਹਾਂ ਕਹਿੰਦੇ ਹੋ ਯੁੱਗ ਬਦਲ ਗਿਆ ਕਿ ਬਦਲੇ ਸਾਧਰ ਤੇ ਸਾ ਪਵਨ ਝੁਲਾਰੇ ਜੁਗ ਜੀ ਖੇਲੇ ਥਾਂ ਕੈਸੇ ਉਹਨਾਂ ਦਿਨਾਂ ਵਿੱਚ ਵੀ ਜੀਵ ਪੰਜ ਤਤਾਂ ਦੇ ਸਨ ਅੱਜ ਵੀ ਪੰਜ ਤਤਾਂ ਦੇ ਕੋਈ ਇੱਕ ਤਤ ਘਟ ਨਹੀਂ ਗਿਆ ਇੱਕ ਤਤ ਵਧ ਨਹੀਂ ਗਿਆ ਕੋਈ ਮਨੁੱਖ 6 ਤਤਾਂ ਦਾ ਨਹੀਂ ਹੋ ਗਿਆ ਕੋਈ ਬੰਦਾ 4 ਤਤਾਂ ਦਾ ਨਹੀਂ ਹੋ ਗਿਆ ਫਿਰ ਕੀ ਬਦਲੇ ਕੈਸੀ ਕਹਨੇ ਆ ਯੁੱਗ ਬਦਲ ਗਏ ਯੁੱਗ ਸੂਰਜ ਚੰਦ ਤਾਰੇ ਜ਼ਮੀਨ ਆਸਮਾਨ ਕਰਕੇ ਨਹੀਂ ਬਦਲਦਾ ਤੇ ਯੁੱਗ ਪਸ਼ੂਆਂ ਦੀ ਦੁਨੀਆ ਚ ਵੀ ਨਹੀਂ ਬਦਲਦਾ ਹਜ਼ਾਰਾਂ ਸਾਲ ਪਹਿਲੇ ਜਿੱਥੇ ਪਸ਼ੂ ਸਨ ਅੱਜ ਵੀ ਉੱਥੇ ਨੇ ਇਹ ਹਜ਼ਾਰਾਂ ਸਾਲ ਪਹਿਲੇ ਸ਼ੇਰ ਸ਼ਿਕਾਰ ਕਰਕੇ ਕੱਚਾ ਮਾਸ ਖਾਂਦਾ ਸੀ ਅੱਜ ਵੀ ਉਸੇ ਤਰ੍ਹਾਂ ਹਜ਼ਾਰਾਂ ਸਾਲ ਪਹਿਲੇ ਚਿੰਚੜੀਆਂ ਪੰਛੀ ਘੋਸਲੇ ਬਣਾ ਕੇ ਦਰਖਤਾਂ ਦੇ ਚੜ੍ਹਿੰਦੀਆਂ ਅਸਾਂ ਅੱਜ ਵੀ ਉਸੇ ਤਰ੍ਹਾਂ ਹਜ਼ਾਰਾਂ ਸਾਲ ਤੋਂ ਕੀੜੇ ਮਕੋੜੇ ਪਸ਼ੂ ਪੰक्षी ਉਹਨਾਂ ਦੀ ਤਰਜ਼ੇ ਜ਼ਿੰਦਗੀ 'ਚ ਕੋਈ ਫਰਕ ਨਹੀਂ ਪਿਆ ਕੁਝ ਵੀ ਨਹੀਂ ਬਦਲਿਆ ਫਿਰ ਅਸੀਂ ਕੀ ਦੇਖਦੇ ਹਾਂ ਕਿ ਯੁੱਗ ਬਦਲ ਗਏ ਨਾ ਪਸ਼ੂ ਬਦਲੇ ਨਾ ਪੰਛੀ ਬਦਲੇ ਨਾ ਸੂਰਜ ਬਦਲਿਆ ਨਾ ਚੰ드ਰਮਾ ਬਦਲਿਆ ਨਾ ਤਾਰੇ ਬਦਲੇ ਨਾ ਧਰਤੀ ਬਦਲੀ ਨਾ ਹਵਾ ਬਦਲੀ ਨਾ ਸਾਗਰ ਬਦਲੇ ਫਿਰ ਬਦਲਿਆ ਕੀ ਹੈ ਅਸੀਂ ਕਹਿੰਦੇ ਹਾਂ ਯੁੱਗ ਬਦਲ ਗਿਆ ਹਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਕਹਿੰਦੇ ਜਦ ਮਨੁੱਖ ਦੇ ਵਿਚਾਰ ਬਦਲ ਜਾਂਦੇ ਨੇ ਸੋਚਣੀ ਬਦਲ ਜਾਂਦੀ ਏ ਸਮਝ ਬਦਲ ਜਾਂਦੀ ਹੈ ਤਰਜ਼ੇ ਜ਼ਿੰਦਗੀ ਬਦਲ ਜਾਂਦੀ ਹੈ ਯੋਗ ਬਦਲ ਜਾਂਦਾ ਹੈ ਯੋਗ ਬਦਲਦੇ ਨੇ ਮਨੁੱਖ ਦੀ ਦੁਨੀਆ 'ਚ ਪਸ਼ੂਆਂ ਦੀ ਦੁਨੀਆ 'ਚ ਨਹੀਂ ਯੋਗ ਬਦਲਦੇ ਨੇ ਮਨੁੱਖ ਦੀ ਦੁਨੀਆ 'ਚ ਪੰਛੀਆਂ ਦੀ ਦੁਨੀਆ 'ਚ ਨਹੀਂ ਕੀੜੇ ਮਕੌੜਿਆਂ ਦੀ ਦੁਨੀਆ 'ਚ ਨਹੀਂ ਯੋਗ ਬਦਲਦੇ ਨੇ ਸੂਰਜ ਚੰਨ ਤਾਰਿਆਂ ਦੀ ਦੁਨੀਆ 'ਚ ਨਹੀਂ ਮਨੁੱਖ ਦੀ ਦੁਨੀਆ 'ਚ ਵਿਚਾਰ ਦੇ ਬਦਲਦੇ ਆ ਦੁਨੀਆ ਬਦਲ ਜਾਂਦੀ ਹੈ ਮੈਂ ਇੱਕ ਦਫ਼ਾ ਫਿਰ ਦੁਹਰਾ ਦਿਆਂ ਸਵੇਰੇ ਇੱਕ ਮਨੁੱਖ ਹਿੰਦੂ ਸੀ ਸ਼ਾਮ ਨੂੰ 크ਿਸਚਨ ਹੋ ਗਿਆ ਕਹਿੰਦਾ ਮੈਂ ਈਸਾਈ ਹੋ ਗਿਆ ਤਾਂ ਕੀ ਬਦਲ ਗਿਆ ਨੱਕ ਬਦਲ ਗਿਆ ਅੱਖਾਂ ਬਦਲ ਗਈਆਂ ਹੱਥ ਮੂੰਹ ਮੱਥਾ ਬਦਲ ਲਗੇ ਕੀ ਬਦਲਿਆ ਹੌਣ ਬਦਲ ਗਏ ਹੱਡੀਆਂ ਬਦਲ ਗਈਆਂ ਨਾ ਕੁਝ ਵੀ ਨਹੀਂ ਬਦਲਿਆ ਸਿਰਫ ਵਿਚਾਰ ਬਦਲ ਗਏ ਨੇ ਸਮਝ ਬਦਲ ਗਈ ਸੋਚਣੀ ਬਦਲ ਗਈ ਸਵੇਰੇ ਹਿੰਦੂ ਸੀ ਸ਼ਾਮ ਨੂੰ 크ਿਸਚਨ ਮذਬ ਇੱਕ ਵਿਚਾਰ ਦਾ ਨਾਮ ਹੈ ਧਰਮ ਇੱਕ ਵਿਚਾਰ ਦਾ ਨਾਮ ਮਨੁੱਖ ਦੇ ਵਿਚਾਰ ਦੇ ਬਦਲਦੇ ਆ ਬਾਹਰ ਦਾ ਸਾਰਾ ਸੰਸਾਰ ਬਦਲ ਜਾਂਦਾ ਹੈ ਬਦਲਦਾ ਹੈ ਮਨੁੱਖ ਦੀ ਦੁਨੀਆ ਉਹਨਾਂ ਦੇ ਨਾਲ ਚ ਮਨੁੱਖ ਜ਼ਮੀਨ ਤੇ ਚੱਲਦਾ ਸੀ ਪੈਦਲ ਸਹਜੇ ਸਹਜੇ ਇਹਨੇ ਪਸ਼ੂਆਂ ਨੂੰ ਵਰਤਿਆ ਅਸਵਾਰੀ ਵਾਸਤੇ ਘੋੜਿਆਂ ਨੂੰ ਉਠਾਉਂਨੋਂ ਬੈਲਾਂ 'ਉ ਸ਼ਿਵਜੀ ਬੈਲ ਬੈਲ ਤੇ ਅਸਵਾਰੀ ਕਰਦੇ ਸਨ ਹੈਰਾਨ ਗਏ ਕ੍ਰਿਸ਼ਨ ਰੱਥ ਦੇ ਚ ਬੈਠਦੇ ਸਨ ਜਿਹਨੂੰ ਪੰਜ ਘੋੜੇ ਲੱਗਦੇ ਸਨ ਕੋਈ ਰੇਲਾ ਮੋਟਰਾਂ ਗੱਡੀਆਂ ਨਹੀਂ ਸਨ ਫਿਰ ਮਨੁੱਖ ਨੇ ਪਸ਼ੂਆਂ ਨੂੰ ਵਾਹਨ ਅਸਵਾਰੀ ਵਾਸਤੇ ਵਰਤੇ ਫਿਰ ਸਹਜੇ ਸਹਜੇ ਵਿਕਾਸ ਹੋਇਆ ਸਾਈਕਲ ਆਈ ਮੋਟਰ ਕਾਰ ਆਈ रेल गड्डियां आईयां फिर आवाज ਤੋਂ ਵੀ ਤਿੱਖੇ ਹਵਾਈ ਜਹਾਜ਼ ਆਏ। ਇਸ ਪਹਿਰਾਂ ਨੂੰ ਜ਼ਿਆਦਾ ਸ਼ਕਤੀ ਮਿਲ ਗਈ ਗਤੀ ਮਿਲ ਗਈ। ਇਸੇ ਤਰੀਕੇ ਨਾਲ ਮਨੁੱਖ ਪਹਾੜਾਂ ਦੀਆਂ ਗਾਰਾਂ 'ਚ ਰਹਿੰਦਾ ਸੀ ਜਾਂ ਦਰਖਤਾਂ ਦੇ ਥੱਲੇ ਜ਼ਿੰਦਗੀ ਬਸਰ ਕਰਦਾ ਸੀ। ਸੇਜੇ ਸੇਜੇ सर्दी गर्मी बरसात तो बचने ਲਈ इसने झोपड़ी बनाई। कानेयां दी, पतयां दी। ਫਿਰ ਸਹਜੇ ਸਹਜੇ ਮਿੱਟੀ ਦੀ। ਫਿਰ ਮਿੱਟੀ ਨੂੰ ਪਕਾਣ ਲੱਗ ਪਿਆ, ਅਗ ਇਜਾਦ ਹੋ ਗਈ। ਫਿਰ ਪੁਖਤਾ ਮકાਨ ਬਣਾਉਣ ਲੱਗ ਪਿਆ। ਅੱਜ ਸੈਂਕੜੇ ਮੰਜ਼ਲਾ ਫਲਕਬੋਸ ਇਮਾਰਤਾਂ ਦਾ ਮਨੁੱਖ ਮਾਲਕ ਹੈ ਪਰ ਰਹਿਂਦਾ ਤੇ ਪਹਿਲੇ ਪਹਾੜਾਂ ਦੀਆਂ ਗਾਰਾਂ ਚ ਸੀ ਲੜਾਈ ਝਗੜਾ ਹੋ ਜਾਏ ਮਨੁੱਖ ਕੋਲ ਹਥਿਆਰ ਕੀ ਆਉਂਦਾ ਸੀ ਨਾਖੁਨ ਜਾਂ ਦੰਦ ਵਤ ਤੋਂ ਵਦ ਆਪਸ ਵਿੱਚ ਕਿਧਰੇ ਲੜਾਈ ਭਿਆਨਕ ਹੋ ਜਾਏ ਤੇ ਨਾਖੁਨਾਂ ਨਾਲ ਅਗਲੇ ਨੂੰ ਚੇਰ ਦੇਣਾ ਜਾਂ ਦੰਦੀਆਂ ਨਾਲ ਘੱਟ ਖਾਣਾ ਫਿਰ ਸੱਜੇ ਸੱਜੇ ਹੱਥ ਦੇ ਚ ਲਾਠੀ ਆਈ ਫਿਰ ਲਾਠੀ ਨਾਲ ਲੋਹੇ ਦੀ ਨੋਕ ਜੋੜੀ ਬਰਛਾ ਬਣ ਗਈ ਬਰਛੇ ਦੀ ਮਾਰ ਦੂਰ ਤੱਕ ਨਹੀਂ ਸੀ ਫਿਰ ਤੀਰ ਕਮਾਨ ਆ ਗਈ ਦੂਰ ਤੱਕ ਵਾਰ ਕਰ ਦਿੱਸ ਬੰਦੂਕ ਆਈ ਤੋਪ ਆਈ ਫਿਰ ਟੈਂਕ ਆਏ ਅੱਜ ਤੇ ਮਨੁੱਖ ਹਾਈਡਰੋਜਨ ਬੰਮ ਤੋਂ ਵੀ ਅੱਗੇ ਚਲਾ ਗਿਆ ਚੱਲਿਆ ਨਾਖੁਨਾ ਤੋਂ ਸੀ ਦੰਦਾਂ ਤੋਂ ਸੀ ਇਸ਼ਾਰਿਆਂ ਨਾਲ ਗੱਲ ਕਰਦਾ ਸੀ ਔਰ ਮਨੁੱਖ ਦੀ ਮੂਲ ਭਾਸ਼ਾ ਸੀ ਹਾਸਾ ਤੇ ਰੋਣਾ ਜਨਮ ਤੋਂ ਲੈ ਕੇ ਆਇਆ ਸੀ ਸਾਰੀ ਦੁਨੀਆ ਦਾ ਸਾਂਝ ਹੈ ਅਗਰ ਕੋਈ ਹਸ ਰਿਹਾ ਹੋਵੇ ਤੋਂ ਅਸੀਂ ਇਸ ਤਰ੍ਹਾਂ ਨਹੀਂ ਕਹਿੰਦੇ ਹਿੰਦੀ ਦੇ ਚ ਹਸ ਰਿਹਾ ਸੰਸਕ੍ਰਿਤ ਦੇ ਚ ਹਸ ਰਿਹਾ ਜਾਂ ਪੰਜਾਬੀ ਦੇ ਚ ਹੱਸਦਾ ਪਿਆ ਇੰਗਲਿਸ਼ ਦੇ ਚ ਹੱਸਦਾ ਪਿਆ ਜਾਂ ਗੁਜਰਾਤੀ ਮਰਾਠੀ ਦੇ ਚ ਹੱਸਦਾ ਪਿਆ ਹਸ ਰਿਹਾ ਜਦ ਕੋਈ ਰੋ ਰਿਹਾ ਹੋਵੇ ਤੇ ਅਸੀਂ ਇਸ ਤਰ੍ਹਾਂ ਨਹੀਂ ਕਹਿੰਦੇ ਚਾਈਨੀਜ਼ ਦੇ ਚ ਰੋ ਰਿਹਾ ਹੈ ਕਿ ਬੰਗਲਾ ਦੇ ਚ ਰੋ ਰਿਹਾ ਹੈ ਜਾਂ ਪੰਜਾਬੀ ਦੇ ਚ ਰੋ ਰਿਹਾ ਹੈ ਹਿੰਦੀ ਆ ਸੰਦੀ ਦੇ ਚ ਰੋ ਰਿਹਾ ਹੈ ਇਸ ਤਰ੍ਹਾਂ ਨਹੀਂ ਕਹ ਰੋ ਰਿਹਾ ਹੈ ਰੋਣਾ ਸਾਰੀ ਦੁਨੀਆ ਦਾ ਸਾਂਝ ਹੈ ਹਾਸਾ ਸਾਰੀ ਦੁਨੀਆ ਦਾ ਸਾਂਝ ਹੈ ਜਮਾਂਦਰੂ ਬੱਚਾ ਹਾਸਾ ਤੇ ਰੋਣਾ ਹੀ ਲੈ ਕੇ ਆਇਆ ਹੈ ਫਿਰ ਸਹਜੇ ਸਹਜੇ ਅੰਦਰੋਨੀ ਜਜ਼ਬਾਤਾਂ ਨੂੰ ਪ੍ਰਗਟ ਕਰਨ ਲਈ ਅੱਖਰਾਂ ਦਾ ਜਨਮ ਹੋਇਆ ਫਿਰ ਇਸ ਨੂੰ ਬੋਲਣਾ ਆਇਆ ਅੱਜ ਹਜ਼ਾਰਾਂ ਭਾਸ਼ਾਵਾਂ ਦਾ ਜਨਮ ਦਤਾ ਹੈ ਮਨੁੱਖ ਸਮਝਿਆ ਹੋਇਆ ਸੁਣਿਆ ਹੋਇਆ ਕਾਫੀ ਲੰਬੇ ਸਮੇਂ ਤੱਕ ਰਵੇ ਤੇ ਮੈਂ ਭੁੱਲ ਨਾ ਜਾਵਾਂ ਲੇਖਣੀ ਦਾ ਜਨਮ ਹੋਇਆ ਲਿਪੀਆਂ ਦਾ ਜਨਮ ਹੋਇਆ ਅਲਫਾ ਬੇੜ ਦਾ ਜਨਮ ਹੋਇਆ ਕਾਗਜ਼ ਨਹੀਂ ਸੀ ਮਨੁੱਖ ਨੇ ਪੱਥਰਾਂ ਤੇ ਲਿਖਿਆ ਭੋਜ ਪੱਥਰਾਂ ਤੇ ਲਿਖਿਆ ਭਾਰਤ ਦੇਚ ਉਤਰਾਖੰਡ ਦੇਚ ਹਿਮਾਲਿਆ ਪਰਬਤ ਦੇਚ ਇੱਕ ਐਸੇ ਬੂਟੇ ਹੁੰਦੇ ਨੇ ਜਿਨ੍ਹਾਂ ਦੇ ਪੱਤੇ 1-1 ਫੁੱਟ 1.5 ਫੁੱਟ ਲੰਬੇ ਹੁੰਦੇ ਨੇ ਉਹਨੂੰ ਭੋਜ ਬ੍ਰਿਕਸ਼ ਕਹਿੰਦੇ ਨੇ ਉਹਨਾਂ ਪੱਤਰਾਂ ਨੂੰ ਭੋਜ ਪੱਤਰ ਕਹਿੰਦੇ ਨੇ ਅਜੇ ਵੀ ਹੈਗੇ ਨੇ ਮਨੁੱਖ ਨੇ ਭੋਜ ਪਤਰਾ ਤੋਂ ਕਾਗਜ਼ਾਂ ਦਾ ਕੰਮ ਲਿਆ ਉਸ ਤੇ ਲਿਖਣਾ ਸ਼ੁਰੂ ਕੀਤਾ ਪੁਰਾਣੇ ਬੇਸਤਰ ਧਰਮ ਗ੍ਰੰਥ ਭੋਜ ਪਤਰਾਾਂ ਦੇ ਉਤੇ ਲਿਖੇ ਆਏ ਔਰ ਹੈਰਾਨਗੀ ਦੀ ਗੱਲ ਕਾਗਜ਼ ਨਾਲੋਂ ਭੋਜ ਪੱਤਰ ਦੀ ਉਮਰ ਜ਼ਿਆਦਾ ਹੈ 2-2000 ਸਾਲ ਦੇ ਭੋਜ ਪੱਤਰ ਪਏ ਨੇ ਲਖਨਊ ਮਿਊਜ਼ੀਅਮ ਦੇਚ ਦਿੱਲੀ ਮਿਊਜ਼ੀਅਮ ਦੇਚ ਸੰਸਕ੍ਰਿਤ ਲਿਪੀ ਦੇ ਵਿੱਚ ਲਿਖੀ ਹੋਈਆਂ ਧਾਰਮਿਕ ਵਿਚਾਰਾਂ ਲੇਸ਼ੀ ਮਨੀਆਂ ਦੇ ਬੋਲ ਹਿਮਾਲਿਆ ਪਰਬਤ ਦੇ ਸਰਦੀ ਦੇ ਦਿਨ ਜਿਹੜੇ ਜਪੀਸ਼ਵਰ ਤਪੀਸ਼ਵਰ ਰਹਿ ਜਾਂਦਨ ਥੱਲੇ ਨਹੀਂ ਆਉਂਦੇ ਕੋਈ ਨਾ ਪਤਰਾਂ ਨੂੰ ਸਰਦੀਆਂ ਦੇ ਦਿਨਾਂ ਜਲਾਣ ਲੱਗ ਪੈ ਸਨ ਸੁੱਕ ਜਾਂਦੇ ਨੇ ਉਹਨਾਂ ਦੇ ਨਾਲ ਅੱਗ ਦਾ ਕੰਮ ਲੈਂਦੇ ਸ ਯੂਪੀ ਗਵਰਨਮੈਂਟ ਨੇ ਹੁਣ ਕਾਨੂੰਨ ਬਣਾਇਆ ਹੈ ਜਿਹੜਾ ਇਹਨਾਂ ਪਤਰਾਂ ਨੂੰ ਤੋੜੇਗਾ ਜਲਾਏਗਾ 6 ਮਹੀਨੇ ਦੀ ਸਜ਼ਾ ਕਿਉਂ ਇਹ نسل ਖਤਮ ਹੋ ਰਹੀ ਸੀ ਇਹ ਪੱਤੇ ਖਤਮ ਹੋ ਰਐ ਸੀ ਇਹਨੂੰ ਕੱਟਣ ਦੀ ਜਲਾਣ ਦੀ ਹੁਣ ਮਨਾਈ ਕੀਤੀ